ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਪ੍ਰਧਾਨ ਡੱਲੇਵਾਲ ਸਾਹਿਬ ਤੁਹਾਡੀ ਸੋਚ ਤੇ, ਪ੍ਰਧਾਨ ਡੱਲੇਵਾਲ ਸਾਹਿਬ ਤੁਹਾਡੀ ਸੋਚ ਤੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਮਰਦਾਬਾਦ, ਸੈਂਟਰ ਸਰਕਾਰ ਮਰਦਾਬਾਦ, ਭਗਵੰਤ ਮਾਨ ਦੀ ਭੰਡ ਸਰਕਾਰ ਮਰਦਾਬਾਦ, ਕੇਂਦਰ ਦੀ ਮੋਦੀ ਸਰਕਾਰ ਮਰਦਾਬਾਦ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ, ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ।
ਆਪਾਂ ਨੂੰ ਸਾਰੇ ਬੰਦਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਹੁਣ ਆਪਾਂ ਇੱਕ ਪਿੰਡਾਂ ਦੇ ਵਿੱਚ ਇਹੋ ਜਿਹੀ ਲਹਿਰ ਚਲਾਈਏ ਵੀ ਇਕੱਠੇ ਹੋ, ਜਿਵੇਂ ਆਪਾਂ ਪਹਿਲਾਂ ਦਿੱਲੀ ਇਕੱਠੇ ਹੋਏ ਆ, ਦਿੱਲੀ ਇਕੱਠੇ ਹੋਏ। ਦੇਖੋ ਇੰਡੀਆ ਦੀ ਕਿੱਡੀ ਵੱਡੀ ਸਰਕਾਰ ਆ, ਮੋਦੀ ਕੋਲੇ ਕਿੱਡਾ ਵੱਡਾ ਤਾਮਜਾਮ ਹੈ। ਆਪਾਂ ਕਿੱਡੇ ਕਿੱਡੇ ਆਪਣੇ ਸਾਹਮਣੇ ਬੈਰੀਕੇਡ ਲਾਏ, ਕਿੰਨਾ ਕਿੰਨਾ ਕੁਝ ਆਪਣੇ ਨਾਲ ਇਹਨਾਂ ਨੇ ਪਹਿਲਾਂ ਕੀਤਾ, ਆਪਾਂ ਦਬੇ ਆ, ਆਪਾਂ ਅੰਦੋਲਨ ਜਿੱਤ ਕੇ ਆਏ ਆ। ਜਿਹੜੀਆਂ ਆਪਣੇ ਚਲੋ ਜਿੰਨਾ ਆਪਣਾ ਉੱਥੋਂ ਆਪਾਂ ਰੱਖਿਆ ਗਿਆ ਸੀ ਆਪਣਾ ਅੰਦੋਲਨ, ਆਪਾਂ ਇੰਡੀਆ ਦੇ ਪ੍ਰਧਾਨ ਮੰਤਰੀ ਤੋਂ ਆਪਾਂ ਮਾਫੀ ਮੰਗਵਾ ਕੇ ਆਏ ਕਿ ਨਹੀਂ ਆਏ? ਪਰ ਇਹ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਕੀ ਕੁਝ ਬੋਲਦਾ? ਸਾਡੇ ਇਸ ਕਰਕੇ ਬੋਲਦਾ ਕਿ ਤੁਹਾਡੇ ਵਿੱਚ ਫੁੱਟ ਪੈ ਚੁੱਕੀ ਹੈ। ਜਿਹੜੀ ਸਾਡੇ ਵਿੱਚ ਫੁੱਟ ਪੈ ਚੁੱਕੀ ਆ, ਉਸ ਚੀਜ਼ ਦਾ ਫਾਇਦਾ ਉਠਾਉਂਦੇ ਨੇਗੇ, ਉਸ ਚੀਜ਼ ਦਾ ਇਹ ਇਹ ਲੋਕ ਫਾਇਦਾ ਉਠਾ ਰਹੇ ਨੇ। ਸਾਨੂੰ ਹੁਣ ਪਿੰਡਾਂ ਦੇ ਵਿੱਚ ਹੁਣ ਇਹੀ ਚੀਜ਼ ਕਹੋ ਵੀ ਸਾਰੇ ਜਥੇਬੰਦੀਆਂ ਨੂੰ, ਮੇਰੀ ਜਿੰਨਾ ਵੀ ਰਾਤ ਪਤਾ ਜਦੋਂ ਮੈਂ ਉਧਰੋਂ ਜਾ ਰਿਹਾ ਸੀਗਾ, ਮੈਂ ਬਹੁਤ ਸਾਰੇ ਹੋਰ ਆਗੂਆਂ ਨੂੰ ਵੀ ਫੋਨ ਲਾਇਆ। ਮੈਂ ਕਿਹਾ ਦੇਖੋ ਇਹ ਡੱਲੇਵਾਲ ਸਾਹਿਬ ਦੀ ਕੋਈ ਹਾਰ ਨਹੀਂ ਹੋਊਗੀ, ਇਹ ਕੋਈ ਇਕੱਲੇ ਪੰਧੇਰ ਦੀ ਹਾਰ ਨਹੀਂ ਹੋਊਗੀ, ਇਹ ਪੂਰੀ ਪੰਜਾਬ ਦੀ ਕਿਸਾਨੀ ਦੀ ਹਾਰ ਹੋਊਗੀ, ਇਹ ਪੂਰੀ ਪੰਜਾਬ ਦੀ ਕਿਸਾਨੀ ਦੀ ਹਾਰ ਹੈ। ਜੇ ਅਸੀਂ ਕਹੀਏ ਉਹਨੇ ਤਾਂ ਦੇਖੋ ਲੇਖੇ ਤੇ ਲਾਤੀ, ਡੱਲੇਵਾਲ ਸਾਹਿਬ ਨੇ ਤਾਂ ਆਪਣਾ ਸਰੀਰ ਸਾਰਾ ਲੇਖੇ ਲਾਤਾ, ਇਹ ਉਹਦੀ ਹਾਰ ਨਹੀਂ ਹੈਗੀ, ਇਹ ਸਾਰੇ ਪੰਜਾਬ ਦੇ ਕਿਸਾਨਾਂ ਦੀ ਹਾਰ ਹੈ। ਇਸ ਕਰਕੇ ਜੇ ਕੋਈ ਇਹ ਜਥੇਬੰਦੀ ਕਹੇ ਉਹ ਜਥੇਬੰਦੀ ਅੱਜ ਆ, ਉਹ ਜਥੇਬੰਦੀ ਚੰਡੀਗੜ੍ਹ ਤੋਂ ਮੋੜਤੀ, ਉਹ ਜਥੇਬੰਦੀ ਉੱਥੇ ਠਾਤੀ, ਹੁਣ ਇਹ ਕਹਿਣ ਦਾ ਸਮਾਂ ਨਹੀਂ ਹੈਗਾ। ਹੁਣ ਸਾਨੂੰ ਸਾਰਿਆਂ ਨੂੰ ਪਿੰਡਾਂ ਦੇ ਵਿੱਚ ਜਿੰਨੇ ਵੀ ਸਾਡੇ ਅਲੱਗ-ਅਲੱਗ ਜਥੇਬੰਦੀਆਂ ਨਾਲ ਲੋਕ ਸੰਬੰਧਿਤ ਨੇ, ਸਾਨੂੰ ਇਕੱਠੇ ਹੋ ਕੇ ਤੁਰਨ ਦੀ ਲੋੜ ਹੈ। ਸਾਨੂੰ ਇਕੱਠੇ ਹੋ ਕੇ ਫੇਰ ਹੀ ਕੰਮ ਬਣੂਗਾ। ਹੁਣ ਜਦੋਂ ਮੈਂ ਅਗਲੇ ਪਿੰਡ ਦੇ ਵਿੱਚੋਂ ਲੰਘ ਕੇ ਆਇਆ ਨਾ, ਪਿਛਲਾ ਬਾਦਰਾ ਪਿੰਡ ਦੇ ਵਿੱਚ, ਉੱਥੇ ਬਜ਼ੁਰਗ ਬੈਠੇ ਸੀਗੇ। ਹੁਣ ਮੈਨੂੰ ਪਤਾ, ਹੁਣ ਸਾਰੇ ਪਿੰਡਾਂ ਨੂੰ ਜਾਣਦਾ, ਉਹ ਉਗਰਾਹਾਂ ਜਥੇਬੰਦੀ ਨਾਲ ਸੰਬੰਧ ਰੱਖਣ ਵਾਲੇ ਸੀਗੇ। ਮੈਂ ਕਿਹਾ ਮੈਂ ਕਿਹਾ ਬਾਪੂ ਹੁਣ ਸਾਡੇ ਕੋਲ ਇਹ ਸਮਾਂ ਨਹੀਂ ਹੈਗਾ। ਅਸੀਂ ਜਦੋਂ ਪਤਾ ਵੀ ਸਾਡਾ ਆਪਣਾ ਭਾਈਚਾਰਾ।